ਰਾਜਪੁਰਾ ਦੇ ਡਾਕਟਰ ਅੰਬੇਦਕਰ ਬਾਲਮੀਕ ਨੌਜਵਾਨ ਸਭਾ ਰਜਿਸਟਰ ਬਨਵਾੜੀ ਰਾਜਪੁਰਾ ਦੇ ਵੱਲੋਂ ਕੌਮੀ ਪ੍ਰਧਾਨ ਹੰਸਰਾਜ ਬਨਵਾੜੀ ਦੀ ਪ੍ਰਧਾਨਗੀ ਹੇਠ ਡਾਕਟਰ BR Ambedkar ji ਦੇ 133ਵੇਂ ਜਨਮ ਦਿਹਾੜੇ ਨੂੰ ਸਮਰਪਿਤ ਕਰਦਾ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਹਲਕਾ ਰਾਜਪੁਰਾ ਤੋਂ ਵਿਧਾਇਕਾ ਮੈਡਮ ਨੀਨਾ ਮਿੱਤਲ ਪਹੁੰਚੇ। ਇਸ ਮੌਕੇ ਤੇ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਨਮਨ ਕੀਤਾ ਗਿਆ ਤੇ ਉਹਨਾਂ ਦੇ ਵਿਚਾਰਾਂ ਦਾ ਪ੍ਰਚਾਰ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਡਾਕਟਰ BR Ambedkar library ਬਣਾਈ ਜਾਵੇਗੀ।
ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ ਔਰ ਮੈਂ ਬੜੀ ਖੁਸ਼ੀ ਨਾਲ ਕਹੂੰਗੀ ਕਿ ਬਾਬਾ ਸਾਹਿਬ ਨੇ ਹੀ ਸਾਨੂੰ ਜੀਣਾ ਸਿਖਾਇਆ। ਬਾਬਾ ਸਾਹਿਬ ਨੇ ਸੰਵਿਧਾਨ ਦੀ ਰਚਨਾ ਕਰਕੇ ਸਾਨੂੰ ਸਾਡੇ ਹੱਕਾਂ ਦੇ ਵਿਰੁੱਧ ਲੜਨਾ ਸਿਖਾਇਆ ਤੇ ਸਾਨੂੰ ਸਾਡੇ ਹੱਕਾਂ ਬਾਰੇ ਦੱਸਿਆ। ਤਾਂ ਬਾਬਾ ਸਾਹਿਬ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਨਮਨ ਕਰਦੀ ਹਾਂ ਔਰ ਸਾਰੇ ਸਮਾਜ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਔਰ ਸਾਡੇ ਪ੍ਰਧਾਨ ਹੰਸਰਾਜ ਜੀ ਨੂੰ ਵੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੀ ਹਾਂ ਕਿ ਅੱਜ ਸਾਨੂੰ ਇੱਥੇ ਬੁਲਾਇਆ ਤੇ ਸਾਰੇ ਸਮਾਜ ਨੂੰ ਮਿਲਣ ਦਾ ਮੌਕਾ ਮਿਲਿਆ। ਕੁਝ ਮੰਗਾਂ ਹੰਸਰਾਜ ਨੇ ਦਿੱਤੀਆਂ ਨੇ, ਉਹ ਅਸੀਂ ਜ਼ਰੂਰ ਪੂਰੀਆਂ ਕਰਾਂਗੇ। ਔਰ ਮੈਂ ਇਹ ਕਹੂੰਗੀ ਕਿ ਬਾਬਾ ਸਾਹਿਬ ਦਾ ਨਿਸ਼ਾਨੀ ਲੈ ਕੇ, ਅਸੀਂ ਝਾੜੂ ਦੀ ਨਿਸ਼ਾਨੀ ਲੈ ਕੇ, ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਹੀ ਪਾਰਟੀ ਬਣਾਈ ਸੀ ਔਰ ਇਹ ਪਾਰਟੀ ਬਾਬਾ ਸਾਹਿਬ ਦੇ ਸੰਵਿਧਾਨ ਦੇ ਅਨੁਸਾਰ ਹੀ ਚੱਲਦੀ ਹੈ ਔਰ ਅੱਗੇ ਚੱਲਦੀ ਰਹੂਗੀ। ਸਾਡਾ ਇੱਕੋ ਹੀ ਮਕਸਦ ਹੈ, ਸਮਾਜ ਦਾ ਭਲਾ ਕਰਨਾ, ਤੇ ਉਹ ਅਸੀਂ ਕਰਦੇ ਹਾਂ।
ਮੈਡਮ, ਇੱਕ ਲਾਇਬ੍ਰੇਰੀ ਬਾਰੇ ਵੀ ਤੁਸੀਂ ਕੁਝ ਅਨਾਉਂਸ ਕੀਤਾ, ਉਸ ਬਾਰੇ ਵੀ ਦੱਸ।
ਹਾਂ, ਬਹੁਤ ਜਲਦੀ ਇੱਥੇ ਰਾਜਪੁਰਾ ਵਿੱਚ ਬਾਬਾ ਸਾਹਿਬ ਦੇ ਨਾਮ ਤੇ ਬਾਬਾ ਅੰਬੇਦਕਰ ਲਾਇਬ੍ਰੇਰੀ ਬਣ ਰਹੀ ਹੈ, ਜਿਹਦੇ ਵਿੱਚ ਸਾਡੇ ਬੱਚੇ, ਜਿਹੜੇ ਬੱਚੇ ਬਾਹਰ ਨਹੀਂ ਜਾ ਸਕਦੇ, ਕੋਈ IAS IPS ਦੀ ਤਿਆਰੀ ਕਰਨੀ ਹੈ, ਉੱਦਾਂ ਦੀ ਵੀ ਸਾਰੀ ਫੈਸਿਲਿਟੀ ਇੱਥੇ ਦਿੱਤੀ ਜਾਊਗੀ। ਔਰ ਇੱਕ ਬਨਵਾੜੀ ਵਿੱਚ ਵੀ ਇੱਕ ਵੱਡਾ ਕਮਿਊਨਿਟੀ ਸੈਂਟਰ ਬਣ ਰਿਹਾ ਹੈ, ਕਿਉਂਕਿ ਇੱਥੋਂ ਦੇ ਲੋਕਾਂ ਦੀ ਬੜੀ ਡਿਮਾਂਡ ਸੀ ਕਿ ਜੇ ਅਸੀਂ ਕੋਈ ਫੰਕਸ਼ਨ ਕਰਨੇ ਹੈ, ਕਾਫੀ ਲੋਕ ਜਿਹੜੇ ਪੈਲੇਸ ਨਹੀਂ ਬੁੱਕ ਕਰਵਾ ਸਕਦੇ, ਵਧੀਆ AC community centre ਹਾਲ ਬਣੂਗਾ ਤਕਰੀਬਨ 2 ਕਰੋੜ ਰੁਪਏ ਦੀ ਲਾਗਤ ਨਾਲ, ਉਹ ਵੀ ਅਸੀਂ ਕਮੇਟੀ ਚੋਂ ਮਨਜ਼ੂਰ ਕਰਵਾ ਚੁੱਕੇ ਹਾਂ।
ਸਾਡਾ ਪੂਰੇ ਸਮਾਜ ਦਾ ਜ਼ਿਲ੍ਹੇ ਪੱਧਰ ਤੋਂ ਅਸੀਂ ਰੱਖਿਆ ਸੀਗਾ ਡਾਕਟਰ ਅੰਬੇਦਕਰ ਵਾਲਮੀਕ ਨੌਜਵਾਨ ਸਭਾ ਵੱਲੋਂ, ਜਿਹੜਾ ਅੱਜ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ। ਸਾਡੇ ਨੀਨਾ ਮਿੱਤਲ ਜੀ ਦੇ ਵਿੱਚ 2-3 ਸਾਲਾਂ ਤੋਂ ਪਹੁੰਚ ਰਹੇ ਆ, ਸਾਡਾ ਸਤਿਕਾਰ ਕਰ ਰਹੇ ਆ, ਸਾਡੇ ਸਮਾਜ ਦਾ ਸਤਿਕਾਰ ਕਰ ਰਹੇ ਆ। ਅਸੀਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਬਾਬਾ ਸਾਹਿਬ ਦਾ ਦਿਨ ਆ, ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਾਂ ਦਿਆਂਗਾ ਤਾਂ ਕਿ ਜਿਹੜਾ ਇਹ ਦਿਨ ਹੈ ਸਾਰੇ ਖੁਸ਼ੀਆਂ ਨਾਲ ਮਨਾਵੇਂ ਔਰ ਨਸ਼ਿਆਂ ਤੋਂ ਦੂਰ ਰਹੇ। ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਸਾਨੂੰ, ਦੋ ਦਿਨ ਸਾਡੀਆਂ ਰਾਜਪੁਰੇ ਵਿੱਚ ਐਸੀਆਂ ਚੀਜ਼ਾਂ, ਲਾਇਬ੍ਰੇਰੀ ਜਿਹੜੀ ਬਾਬਾ ਸਾਹਿਬ ਦੇ ਨਾਮ ਤੇ ਬਣ ਜਿਹੜੀ ਬਹੁਤ ਬੜੀ ਦੇਣ ਹੋਏਗੀ ਸਾਨੂੰ aam aadmi party ਦੀ, ਤਾਂ ਕਿ ਜਿਵੇਂ ਕਿ ਉਰੇ ਬੋਲਪ੍ਰੀਤ ਭਵਨ ਬਣਿਆ ਹੋਇਆ, ਉਹਦੀ ਇੱਕ ਯਾਦ ਹੈ ਸਾਨੂੰ ਵੀ, ਇਹ ਵੀ ਇੱਕ ਸਮਾਜ ਨੂੰ ਇੱਕ ਇਹਨਾਂ ਦੀ ਦੇਣ ਹੋਏਗੀ aam aadmi party ਕੀ, ਜਿਹੜਾ ਬਾਬਾ ਸਾਹਿਬ ਦੇ ਨਾਮ ਦੇ ਲਾਇਬ੍ਰੇਰੀ ਖੋਲ੍ਹ ਰਹੇ ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਾਂਗੇ।
ਐਕਸ਼ਨ ਪੰਜਾਬ, ਅਸਰ ਜੋ ਨਜ਼ਰ ਆਵੇ।